khanna Mandi ਦੇ ਵਿੱਚ ਬਹੁਤ ਸਾਰੀਆਂ ਜਿੱਥੇ ਬੈੜੀਆਂ ਆਈਆਂ ਨੇ ਤੇ ਉੱਥੇ ਬਾਈ ਬੱਸੀਆਂ ਵੀ ਲੈ ਕੇ ਆਇਆ ਬਹੁਤ ਵਧੀਆ ਵਧੀਆ। ਸੋ ਦਿਖਾ ਦੇ ਆ। ਹਾਂਜੀ ਬਾਈ, ਕਿੱਥੋਂ ਆਏ ਹੋ ਵੀਰੇ?
ਪਿੰਡ ਬੁਰਜਾ ਵੀਰੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਠੀਕ ਹੈ, ਤੇ ਕਿਹੜੀ ਕਿਹੜੀ ਵੈਰਾਈਟੀਆਂ ਨੇ ਵੀਰੇ, ਸਾਰਾ ਦੱਸ ਦਿਓ ਇਹਦੇ ਬਾਰੇ ਹਨਾ।
ਇਹ HF I.
ਆ ਜਰਸੀ ਚ ਇਹ ਕ੍ਰੋਸ ਆ।
ਹਾਂ, ਇਹ ਕ੍ਰਾਸ ਚ ਜੀ।
ਠੀਕ ਆ ਬਾਈ ਜੀ, ਕਿੰਨੇ ਕਿੰਨੇ ਉਮਰ ਦੀਆਂ ਨੇ?
ਇਹ ਸਾਰੀਆਂ ਹੀ ਦੰਦੋਂ ਖੀਰੀਆਂ ਨੇ ਜੀ, ਉਹੀ ਹੈਗੇ 4 ਮਹੀਨੇ ਤੋਂ ਲੈ ਕੇ
ਠੀਕ ਆ, ਸਾਰੀਆਂ ਹੀ?
ਸਾਰੀਆਂ ਖੀਰੀਆਂ ਵੱਛੀਆਂ, ਚਾਰ ਚਾਰ ਥਣ ਨੇ।
ਠੀਕ ਆ ਜੀ, ਤੇ ਕੀ ਕੀ ਮੰਗਦੇ ਹੋ ਬਾਈ?
ਇਹਨਾਂ ਦਾ ਸਾਰੀਆਂ ਦਾ ਅਲੱਗ-ਅਲੱਗ ਪ੍ਰਾਈਸ ਆ।
ਹਾਂ, ਇੱਥੋਂ ਸ਼ੁਰੂ ਕਰ ਲਓ ਫਿਰ।
ਇਹਦਾ ਵੀਰ ਜੀ ਆਪਾਂ ਦੇ ਦਾਂਗੇ 9000 ਦੀ ਵੱਛੀ।
9000 ਦੀ।
ਇਹਦੇ ਨਾਲ ਵਾਲੀ ਵੀ 9000 ਦੀ ਦੇ ਦਾਂਗੇ।
ਠੀਕ ਆ ਜੀ।
ਆ ਜੋੜੇ ਦਾ ਮੰਗਦੇ ਜੀ 42,000 ਰੁਪਏ।
ਆਓ, ਇਹ HF ਚ ਪਿਓਰ ਆ?
ਪਿਓਰ HF ਨੇ ਬੱਚੇ।
ਠੀਕ ਆ ਜੀ।
ਆ ਜੋੜੇ ਦਾ ਮੰਗਦੇ ਜੀ 35,000 ਰੁਪਏ।
35,000 ਰੁਪਏ।
ਹਾਂ, ਆ ਜਰਸੀ ਵੱਛੀ ਵੀ 10,000 ਦੀ ਦੇ ਦਾਂਗੇ।
ਠੀਕ ਆ ਜੀ।
ਤੇ ਆਹ ਜੀ 32,000।
32,000।
ਉਹ ਤਿੰਨ ਬੱਚੇ ਨੇ ਥੋੜੇ, ਤਿੰਨ ਦੇ ਦਾਂਗੇ 25,000।
ਉਹਨਾਂ ਦਾ?
ਉਹ ਤਿੰਨੇ 25,000 ਦੇ ਦੇ ਦਾਂਗੇ।
ਤਿੰਨੇ 25,000। ਇਹ ਪਿਓਰ ਚ ਨਹੀਂ ਹੈਗੇ ਬਾਈ?
ਪਿਓਰ ਪਿਓਰ ਬੱਚੇ ਨੇ, Pure HF।
ਪਿਓਰ HF ਚ? ਅੱਛਾ ਅੱਛਾ, ਇਹ ਹੁਣ ਸਾਲ ਦੇ ਲਗਭਗ?
ਨਹੀਂ ਨਹੀਂ, ਇਹ 4-4 ਕੁ ਮਹੀਨੇ ਦੇ, ਸਾਲ ਦੇ ਲਗਭਗ ਨਹੀਂ ਲਈ।
ਅੱਛਾ, 4-4 ਮਹੀਨੇ ਦੇ ਨੇ।
ਹਾਂਜੀ।
ਠੀਕ ਆ।
ਇੱਕ ਉਹ ਪਰੇ ਵੱਛੀ ਖੜੀ ਹੈ।
ਹਾਂ, ਉਹ ਬਾਈ?
ਹਾਂ ਜੀ, ਉਹ ਵੀ ਪਿਓਰ HF ਹੈ।
Pure HF।
ਹਾਂ, ਉਹ ਹੈਗੀ 8 ਕੁ ਮਹੀਨੇ ਦੀ।
ਉਹਦਾ ਕੀ ਮੰਗਦੇ ਹੋ?
ਉਹ ਦੇ ਦਾਂਗੇ 16,000 ਦੀ ਵੱਛੀ। ਵੱਛੀ ਦੀ ਕੁਆਲਿਟੀ ਬਹੁਤ ਹੈ, ਪਿੱਠ ਪੁੜਾ ਬਹੁਤ ਚੰਗਾ।
ਹਾਂ, ਠੀਕ ਆ, ਤਕਰੀਬਨ ਹੈ ਦੁੱਧ ਦੇਣ ਵਾਲੀ ਹੈ 20 ਪਲੱਸ।
ਹਾਂ, 20 ਪਲੱਸ ਨਾਰਮਲ ਹੀ, ਨਾਰਮਲ। ਵਧੀਆ ਬਰੀਡ, ਪੂਰੀਆਂ ਫੁੱਲ। ਲਾਡੀ ਮੇਰਾ ਵੀਰ। ਹੋਰ ਜੀ ਭਲਵਾਨ ਜੀ।
ਠੀਕ ਹੈ ਵੀਰੇ, ਬਾਕੀ ਆਪਣਾ ਫਾਰਮ ਆ ਜਾਂ ਕਿਵੇਂ ਆ?
ਆਪਣਾ ਫਾਰਮ ਵੀ ਹੈ ਘਰ ਜੀ, ਸੇਲ ਪਰਚੇਜ ਦਾ ਕੰਮ ਆ ਜੀ ਆਪਣਾ।
ਠੀਕ ਹੈ, ਠੀਕ ਹੈ ਵੀਰੇ।
ਜਦ ਮਰਜ਼ੀ ਆ ਜਾਵੇ, 24 ਘੰਟੇ ਜਾਨਵਰ ਖੜੇ ਹੋ ਰਹਿੰਦੇ ਆ ਆਪਣੇ।
ਠੀਕ ਹੈ ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਨਾ।
ਫੋਨ ਨੰਬਰ 7528859790।
ਹਾਂ, ਇੱਕ ਵਾਰੀ ਫੇਰ ਬੋਲਿਓ ਵੀਰੇ।
7528859790।
ਠੀਕ ਆ, ਜੇ ਕਿਸੇ ਨੇ ਬਾਈ ਬੱਸੀ ਲੈਣੀ ਹੋਵੇ ਤਾਂ ਆਹ ਫੋਨ ਨੰਬਰ ਤੇ ਗੱਲ ਕਰ ਸਕਦੇ ਹੋ, ਤਾਂ ਇਹਨਾਂ ਦੇ ਫਾਰਮ ਤੱਕ ਵਿਜ਼ਿਟ ਵੀ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ।